ਲੋਕ ਸਭਾ ਚੋਣਾਂ 2024 ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸੀ 파ਰਾ ਲਗਾਤਾਰ ਚੜਦਾ ਨਜ਼ਰ ਆ ਰਿਹਾ ਹੈ ਜਿੱਥੇ ਪਿਛਲੇ ਦਿਨੀ ਕਾਂਗਰਸ ਦੇ ਉਮੀਦਵਾਰ ਦੁਆਰਾ ਮੁਹਾਲੀ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੇ ਮਾਤਾ ਨੈਣਾਦੇਵੀ ਤੱਕ ਇੱਕ ਵਿਸ਼ਾਲ ਰੋਡ ਮਾਰਚ ਕੱਢਿਆ ਗਿਆ ਤੇ ਉਸ ਤੋਂ ਬਾਅਦ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੁਆਰਾ ਖਰੜ ਵਿਖੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਕੀਤਾ ਗਿਆ ਹੈ ਕਾਫੀ ਵੱਡਾ ਇਕੱਠ ਹੈ ਦੱਸਿਆ ਜਾ ਰਿਹਾ ਤੇ ਇਸ ਦੇ ਵਿੱਚ ਇਲਾਕੇ ਭਰ ਤੋਂ ਨਹੀਂ ਪੂਰੇ ਆਨੰਦਪੁਰ ਹਲਕੇ ਦੀ ਗੱਲ ਕਰੀਏ ਤਾਂ ਉੱਥੋਂ ਪਾਰਟੀ ਵਰਕਰਾਂ ਨੇ ਆ ਕੇ ਮੁੱਖ ਮੰਤਰੀ ਪੰਜਾਬ ਦੇ ਨਾਲ ਜਿੱਥੇ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਹੱਲਾਸ਼ੀਰੀ ਦਿੱਤੀ ਆ ਆਪਣੇ ਉਮੀਦਵਾਰ ਨੂੰ ਮੁੱਖ ਮੰਤਰੀ ਪੰਜਾਬ ਦੁਆਰਾ ਵੀ ਦਾਅਵਾ ਕੀਤਾ ਗਿਆ ਹੈ ਕਿ ਮਹਿਲਾਵਾਂ ਦੇ ਜਿਹੜੇ 1000 ਰੁਪਏ ਦੀ ਗੱਲ ਹੈ ਉਹ ਵੀ ਬਹੁਤ ਜਲਦੀ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਣਗੇ ਫਿਲਹਾਲ ਤੁਹਾਨੂੰ ਦਿਖਾਉਨੇ ਆ ਅੱਜ ਦੇ ਇਸ ਵਿਸ਼ਾਲ ਇਕੱਠ ਦੀਆਂ ਕੁਝ ਤਸਵੀਰਾਂ ਤੇ ਜੋ ਮੁੱਖ ਮੰਤਰੀ ਪੰਜਾਬ ਨੇ ਅੱਜ ਦਾਅਵੇ ਕੀਤੇ ਨੇ ਕੀ ਕੀ ਦਾਅਵੇ ਕੀਤੇ ਨੇ ਤੇ ਵਿਰੋਧੀਆਂ ਦੇ ਉੱਤੇ ਕਿਸ ਤਰ੍ਹਾਂ ਜੰਮ ਕੇ ਉਰੇ ਨੇ ਇਹ ਵੀ ਦੇਖ ਲਵੋ ਲੋਕ ਸਭਾ ਹਲਕੇ ਦੇ ਵਿੱਚ ਖੜੜ ਪੈਂਦਾ ਤੇ ਖੜੜ ਵਾਲ ਜਦੋਂ ਵੀ ਆਇਆ ਦੁਗਣਾ ਤੇ ਆਪਸ ਮੋੜਿਆ ਖੜੜ ਵਾਲਿਆਂ ਨੇ ਔਰ ਭਾਵੇਂ ਉਹ ਐਮਐਲਏ ਦੀਆਂ ਇਲੈਕਸ਼ਨਾਂ ਹੋਣ ਭਾਵੇਂ ਉਹ ਲੋਕ ਸਭਾ ਦੀਆਂ ਹੋਣ ਖੜੜ ਵਾਲੇ ਹਮੇਸ਼ਾ ਮੋਰੀ ਰਹੇ ਨੇ ਆ ਮੁੰਡਾ ਇੱਕੋ ਲਿਖੀ ਫਿਰਦਾ ਪੁਆਦ ਵਾਲੇ ਇਹ ਪੁਆਦ ਵਾਲੇ ਜਿਹੜੇ ਨੇ ਇਹ ਜਿੱਥੇ ਖੜ ਗਏ ਖੜ ਗਏ ਬਸ ਸੋ ਇਹ ਹਲੋ ਜਿੱਥੇ ਖੜ ਕੇ ਖੜ ਕੇ ਸੋ ਅੱਜ ਮਲਵਿੰਦਰ ਸਿੰਘ ਕੰਗ ਤੁਹਾਡੇ ਮੀਤ ਬਾਪ ਨੇ ਪਿਛਲੀ ਗੱਡੀ ਚ ਤੁਹਾਡੇ ਐਮਐਲਏ ਸਹਿਬਾਨ ਨੇ ਮੈਡਮ ਅਨਮੋਲ ਗਗਰਮਾਨ ਜੀ ਚਮਕੌਰ ਸਭ ਤੋਂ ਜਿਹੜੇ ਸਾਡੇ ਐਮਐਲਏ ਡਾਕਟਰ ਚੰਨੀ ਜੀ ਔਰ ਸਾਡੇ ਆਮ ਆਦੀ ਪਾਰਟੀ ਦੇ ਖਰੜ ਦੇ ਕੁਰਾਲੀ ਦੇ ਮੁਹਾਲਲੇ ਦੇ ਸਾਰੇ ਆਦਰ ਸਾਹਿਬਾਨ ਜਿੰਨੀ ਭਾਰੀ ਗਿਣਤੀ ਤੁਸੀਂ ਆਏ ਹੋ ਮੈਨੂੰ ਲੱਗਦਾ ਤੁਸੀਂ ਕੰਮ ਤਾਂ ਨਵੇੜੀ ਬੈਠੇ ਹੋ ਬਸ ਉਹਦਾ ਤਰੀਕ ਦਾ ਇੰਤਜ਼ਾਰ ਕਰਦੇ ਹੋ ਬਸ ਕੱਲ ਮੈਂ ਗੁਜਰਾਤ ਗਿਆ ਸੀ ਤੁਸੀਂ ਦੇਖਿਆ ਹੋਣਾ ਕੱਲ ਮੈਂ ਗੁਜਰਾਤ ਗਿਆ ਸੀ ਗੁਜਰਾਤ ਚ ਵੀ ਇਹੀ ਹਾਲ ਹੈ ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਮੈਂ ਪੰਜਾਬ ਚ ਆ ਜਾਂ ਗੁਜਰਾਤ ਚ ਆ ਇਹੀ ਨਾਰੇ ਗੁਜਰਾਤ ਚ ਲੱਗ ਰਹੇ ਸੀ ਇਨਕਲਾਬ ਜਿੰਦਾਬਾਦ ਦੇ ਸੋ ਵੀਰੋ ਤੁਹਾਡੇ ਵਰਗੇ ਆ ਤੁਹਾਡੇ ਚ ਹੀ ਰਹਿਣੇ ਆ ਮੈਂ ਤਾਂ ਕਦੇ ਭੱਜੇ ਨਹੀਂ ਨਹੀਂ ਤਾਂ ਮੁੱਖ ਮੰਤਰੀ ਨਿਕਲਦੇ ਹੀ ਨਹੀਂ ਕਰੋ ਨਾਲੇ 200 250 ਫਾਈਲਾਂ ਸਾਈਨ ਕਰਕੇ ਆਇਆ ਨਾਲੇ 4-5 ਮੀਟਿੰਗਾਂ ਕਰਕੇ ਆਇਆ ਫਿਰ ਇੱਥੇ ਆਇਆ ਹੁਣ ਫਿਰ ਜਾ ਕੇ ਟੈਲੀਵਿਜ਼ਨ ਤੇ ਰਾਤ ਨੂੰ ਲਾਈਵ ਇੰਟਰਵਿਊ ਕਰਨੀ ਹੈ ਕਿਉਂਕਿ ਜ਼ਿੰਮੇਵਾਰੀਆਂ ਵੱਧ ਗਈਆਂ ਅਰਵਿੰਦ ਕੇਜਰੀਵਾਲ ਜੀ ਨੂੰ ਇਹਨੇ ਅੰਦਰ ਕਰਤਾ ਇਹਨਾਂ ਨੂੰ ਲੱਗਿਆ ਕਿ ਸ਼ਾਇਦ ਉਸ ਬੰਦੇ ਨੂੰ ਅੰਦਰ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ ਪਰ ਇਹਨਾਂ ਨੂੰ ਇਹ ਪਤਾ ਨਹੀਂ ਕਿ ਭਾਈ ਪੰਜਾਬ ਵਾਲੇ ਇਸ ਬੰਦੇ ਦੇ ਨਾਲ ਹੈ ਪੰਜਾਬ ਵਾਲੇ ਜਿੱਥੇ ਖੜ ਕੇ ਖੜ ਕੇ ਫਿਰ ਮੈਂ ਤੁਹਾਡੀ ਪੜਾਅਸ ਦੇਖ ਰਿਹਾ ਚੀਕਾਂ ਦੇ ਰੂਪ ਚ ਨਾਰਿਆਂ ਦੇ ਰੂਪ ਚ ਮੈਂ ਹਰੇਕ ਜਗ੍ਹਾ ਤੇ ਜਾ ਕੇ 15 ਕੇ ਸਕਿੰਟ 15 ਕੇ ਸਕਿੰਟ ਮੈਂ ਲੋਕਾਂ ਨੂੰ ਦੇ ਦੇਣਾ ਉਹਨਾਂ 15 ਕੇ ਸਕਿੰਟ ਤਾਕੇ ਆਪਣੀ ਪੜਾਹਸ ਕੱਢ ਲੈਣ ਪੜਾਹਸ ਵੀ ਤਿੰਨ ਪੀੜੀਆਂ ਦੀ ਪਈ ਆ ਕਢਾਜਦੀ ਐ 70 ਸਾਲ ਦੀ ਪੜਾਹਸ ਐ ਸੋ ਇਹਨੂੰ ਹੁਣ ਕੱਢਣਾ ਦਾ ਜ਼ਰੂਰੀ ਐ ਨਹੀਂ ਤਾਂ ਅੰਦਰ ਪਥਰੀ ਹੋ ਜੂ ਸੋ ਇਸ ਕਰਕੇ ਮੈਂ 15 ਸਕਿੰਟ ਦਿੰਨਾ ਚੀਕਾ ਮਾਰ ਲੋ ਨਾਰੇ ਲਾ ਲੋ ਜੋ ਮਰਜੀ ਮਾਈਕ ਮੈਂ ਤੁਹਾਡੇ ਵੱਲ ਨੂੰ ਕਰ ਦੂੰਗਾ ਆਪਕਾ ਸਮਾਂ ਸ਼ੁਰੂ ਹੁੰਦਾ ਹੈ ਅਬ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਵੀਰੋ 43000 ਨੌਕਰੀਆਂ ਦਿੱਤੀਆਂ 2 ਸਾਲ ਚ ਵੀਰੋ ਬਿਜਲੀ ਤੁਹਾਨੂੰ ਫ੍ਰੀ ਮਿਲਦੀ ਐ ਖੇਤਾਂ ਵਾਲੀ ਬਿਜਲੀ 24 ਘੰਟੇ ਤੇ ਨਾਲੇ ਦਿਨੇ ਮਿਲਦੀ ਐ ਜੇ ਦਿਨੇ ਜਾਣਿਓ ਰਾਤ ਨੂੰ ਜਾਣ ਦੀ ਲੋੜ ਨਹੀਂ ਵੀਰੋ ਨਾਲ-ਨਾਲ ਆਪਾਂ ਰਾਸ਼ਨ ਕਾਰਡ ਜਿਹੜੇ ਕਹਿ ਰਹੇ ਤੁਸੀਂ ਉਹ ਵੀ ਬਣਨਗੇ ਬਣਨਗੇ ਇੱਕ ਇੱਕ ਦਾਣਾ ਮਿਲੂਗਾ ਤੁਹਾਡੇ ਪੈ ਦੇਖੋ ਪੰਜਾਬ ਦੀ ਧਰਤੀ ਤੇ ਉੱਗਿਆ ਹੋਇਆ ਇੱਕ ਇੱਕ ਦਾਣਾ ਉਹ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਮਿਲੂਗਾ ਸਾਰੇ ਦੇਸ਼ ਦਾ ਢਿੱਡ ਭਰਦਾ ਪੰਜਾਬ ਪੰਜਾਬੀ ਭੁੱਖੇ ਨਹੀਂ ਰਹਿ ਸਕਦੇ ਨਾ ਕੋਈ ਆਪਾਂ ਨੇ ਪੈਸਾ ਕਮਾਉਣਾ ਸੋ ਪਹਿਲਾਂ ਬਿਜਲੀ ਦੇ ਨਾਲ ਨਾਲ ਥਰਮਲ ਪਲਾਂਟ ਆਪਾਂ ਖਰੀਦ ਲੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਤੁਹਾਡੇ ਖੇਤਾਂ 'ਚ ਪਹੁੰਚਿਆ ਤਾਂ ਉਹਦੇ ਨਾਲ 6-7 ਲੱਖ ਟਿਊਬਵਲ ਬੰਦ ਹੋ ਜਾਣਗੇ ਟਿਊਬਲ ਬੰਦ ਹੋਣ ਨਾਲ ਧਰਤੀ ਵਿਚਲਾ ਪਾਣੀ ਬਚੂਗਾ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹੱਤ ਗੁਰੂ ਸਾਹਿਬ ਨੇ ਕਿਹਾ ਸੀ ਸੋ ਆਪਾਂ ਇਹ ਦਰਜੇ ਤੇ ਕਾਇਮ ਰੱਖਣੇ ਨੇ ਪਵਨ ਦੇ ਵੀ ਪਾਣੀ ਦੇ ਵੀ ਤੇ ਧਰਤੀ ਦੇ ਵੀ ਉਹ ਵੀ ਨਾਲ ਆਪਾਂ ਪੁੰਨ ਖਟਾਂਗੇ ਜੇ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹੱਤ ਦੇ ਵਿਚਾਰ ਤੇ ਚੱਲਾਂਗੇ ਸੋ ਵੀਰੋ ਉਹਦੇ ਨਾਲ ਕੀ ਹੋਊਗਾ 6 ਲੱਖ ਟਿਊਬਲ ਬੰਦ ਹੋਊਗਾ ਤਾਂ ਕਟੋਕਟ 6-7 ਹਜ਼ਾਰ ਕਰੋੜ ਰੁਪਇਆ ਬਿਜਲੀ ਦੀ ਸਬਸਿਡੀ ਦਾ ਬਚੂਗਾ ਕਿਉਂਕਿ ਪਾਣੀ ਕੱਸੀਆਂ ਦਾ ਆਜੂਗਾ ਟਿਊਬਲ ਬੰਦ ਹੋ ਜਾਣਗੇ ਉਹ 67000 ਕਰੋੜ ਦੇ ਵਿੱਚੋਂ ਹੀ 1000 ਰੁਪਿਆ ਜਿਹੜਾ ਮਾਵਾ ਪੇੜਾ ਨਾਲ ਵਾਦਾ ਕੀਤਾ ਹੋਇਆ ਉਹ ਪੂਰਾ ਕਰੂੰਗਾ ਅਗਲਾ ਮੇਰਾ ਕੰਮ ਹੋਈ ਹੈ ਹਾਲਾਂਕਿ ਹਾਲਾਂਕਿ ਗਰੰਟੀਆਂ ਜਾਂ ਵਾਦੇ ਜਿਹੜੇ 5 ਸਾਲ ਵਾਸਤੇ ਹੁੰਦੇ ਨੇ ਪਰ ਮੈਂ ਪਹਿਲੇ ਹੀ ਪੂਰੇ ਕਰੂੰਗਾ ਕਿਉਂਕਿ ਮੈਂ ਸਾਹਕਤਾ ਉੱਤੇ ਲਾ ਕੇ ਚੱਲ ਰਿਹਾ ਨਾ ਸਟੇਟ ਨੂੰ ਘਾਟਾ ਪੈਣ ਦੇਵਾਂ ਤੇ ਨਾ ਲੋਕਾਂ ਦੇ ਪੈਸੇ ਲੁੱਟਾਂ ਤੇ ਨਾ ਹੀ ਲੋਕਾਂ ਦੇ ਚੁੱਲ੍ਹੇ ਦੀ ਅੱਗ ਬੁਝਾਵਾਂ ਪੰਜਾਬ ਤਰੱਕੀ ਕਰ ਰਿਹਾ ਹੈ ਕੰਪਨੀਆਂ ਆ ਰਹੀਆਂ ਨੇ ਵੱਟੀਆਂ ਵੱਟੀਆਂ ਕਿ ਹੁਣ ਨਿਆਰਾ ਆ ਰਿਹਾ ਕੰਮ ਕਰਨ ਦਾ ਬਹੁਤ ਵੱਡੇ ਵੱਡੇ ਟਾਟਾ ਸਟੀਲ ਵਰਗੀਆਂ ਕੰਪਨੀਆਂ ਆ ਗਈਆਂ ਤੇ ਕਰੋੜਾਂ ਰੁਪਈਆ ਉਹ ਲਾ ਰਹੇ ਨੇ ਲੱਖਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਮੈਂ ਆਪ ਤਾਂ ਪੈਸੇ ਦੇਖੋ ਵੀਰੋ ਕਮਾਉਣੇ ਨਹੀਂ ਮੈਂ ਤਾਂ ਪੈਸੇ ਬੁਝੇ ਕਮਾਉਣ ਦਾ ਕੰਮ ਤਾਂ ਛੱਡੀ ਫਿਰਦਾ ਮੈਂ ਉਹਦਾ ਜੇ ਕਮਾਉਣੇ ਹੁੰਦੇ ਮੈਂ ਫਿਲਮਾਂ ਟੀਵੀਾਂ 'ਚ ਜਿੰਨੇ ਮਰਜੀ ਕਮਾ ਲੈਂਦਾ ਪਰ ਮੈਨੂੰ ਦਰਦ ਇਹ ਹੈ ਕਿ ਮੇਰੇ ਸਾਹਮਣੇ ਪੰਜਾਬ ਮਰ ਰਿਹਾ ਸੀ ਮੇਰੇ ਸਾਹਮਣੇ ਪੰਜਾਬ ਲੁੱਟਿਆ ਜਾ ਰਿਹਾ ਸੀ ਤਾਂ ਮੈਂ ਥੁਰਿਆ ਨਹੀਂ ਗਿਆ ਮੈਂ ਕਿਹਾ ਕੈਸਟਾਂ ਕਮੇਡੀ ਜਾਂ ਸੀੜੀਆਂ ਕੱਢ ਕੇ ਚਲਾ ਜਾਵਾਂਗੇ ਦੁਨੀਆ ਤੋਂ ਕੀ ਕੀਤਾ ਆਏ ਜੇ ਹਜੇ ਨਾ ਆਏ ਕੁਛ ਤਾਂ ਕਰਕੇ ਜਾਈਏ ਸੋ ਤਾਂ ਕਰਕੇ ਮੈਂ ਰਾਜਨੀਤੀ ਚ ਆਇਆ ਤੁਸੀਂ ਇੰਨਾ ਪਿਆਰ ਦਿੱਤਾ ਕਿ ਐਡੇ ਵੱਡੇ ਅਹੁਦੇ ਤੇ ਬਿਠਾਤਾ ਕਿ ਮੈਂ ਜੇ ਅੱਜ ਸੱਤ ਜਨਮ ਵੀ ਅੱਜ ਤੋਂ ਬਾਅਦ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰਨ ਲੱਗ ਜਾ ਸੱਤ ਜਨਮ ਵੀ ਥੋੜੇ ਹੋਣਗੇ ਤੁਹਾਡਾ ਪਿਆਰ ਦਾ ਕਰਜ਼ਾ ਮੋੜਨ ਵਾਸਤੇ ਸੋ ਐਂ ਕਦੇ ਤੁਹਾਨੂੰ ਮੁੱਖ ਮੰਤਰੀ ਮਿਲਿਆ ਇਦਾਂ ਨੇੜਿਓਂ ਐਂ ਕਦੇ ਮੁੱਖ ਮੰਤਰੀਆਂ ਤੁਹਾਡੇ ਤੇ ਫੁੱਲ ਸਿੱਟੇ ਨੇ ਨਾ ਨਾ ਸਾਨੂੰ ਤਾਂ ਡੰਡੇ ਹੀ ਮਿਲੇ ਨੇ ਜਦੋਂ ਮਿਲੇ ਨੇ ਜਦੋਂ ਮਿਲਿਆ ਲਾਠੀ ਚਾਰਜੀ ਮਿਲੇ ਆ ਫੋ ਕਿਸਾਨਾਂ ਦੇ ਹੱਕ 'ਚ ਖੜੇ ਆਂ ਮਜ਼ਦੂਰਾਂ ਦੇ ਹੱਕ 'ਚ ਖੜੇ ਆਂ ਦੁਕਾਨਦਾਰਾਂ ਦੇ ਹੱਕ 'ਚ ਖੜੇ ਆਂ ਵਪਾਰ ਦੇ ਕਿਉਂਕਿ ਦੇਖੋ ਜੇ ਕਿਸਾਨ ਖੁਸ਼ ਹੋਊਗਾ ਉਹਨੂੰ ਫਸਲਾਂ ਦਾ ਭਾਅ ਮਿਲੂ ਤਾਂ ਖਰੜ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ ਨਹੀਂ ਇਹ ਬਾਜ਼ਾਰ ਸੁੰਨੇ ਹੋ ਜਾਂਦੇ ਆ ਫਿਰ ਕਿੱਥੋਂ ਦੁਕਾਨਦਾਰੀਆਂ ਚੱਲਣਗੀਆਂ ਜੇ ਜੇਬ 'ਚ ਪੈਸੇ ਹੀ ਨਾ ਹੋਇਆ ਇਹ ਸਰਕਲ ਹੈ ਇੱਕ ਇਹ ਸਰਕਲ ਨਹੀਂ ਟੁੱਟਣ ਦੇਣਾ ਸਾਰੇ ਇਕੱਠੇ ਤਰੱਕੀ ਕਰੀਏ ਇਕੱਠੇ ਤਰੱਕੀ ਕਰੀਏ ਅਸੀਂ ਨਫਰਦੀ ਰਾਜ ਨਹੀਂ ਤੀਰੀ ਕਰਦੇ ਅਸੀਂ ਕੰਮ ਦੀ ਮੈਂ 2 ਸਾਲਾਂ ਦੇ ਕੰਮ ਗਣਾਈ ਜਾਂਦਾ ਜੀ 2 ਸਾਲਾਂ ਦੇ ਸਿਰਫ ਜੇ ਕੇਜਰੀਵਾਲ ਦੇ 8 ਸਾਲਾਂ ਦੇ ਕੰਮ ਗਿਣਾਈ ਜਾਂਦੇ ਆ ਸਕੂਲ ਵਧੀਆ ਬਣ ਗਏ ਹਸਤਾਲ ਆਮਦਾਲੀ ਕਲੀਨਿਕ ਖੁੱਲ ਗਏ ਦਵਾਈਆਂ ਮੁਫਤ ਮਿਲਣ ਲੱਗ ਗਈਆਂ ਕਿੱਡਾ ਵੱਡਾ ਕੰਮ ਹੋ ਗਿਆ ਜੀ ਪੁੰਨ ਦਾ ਕੰਮ ਹੋ ਗਿਆ ਜੀ ਲੋਕਾਂ ਦੇ ਪੈਸੇ ਬਚਣ ਲੱਗ ਗਏ ਜਿਹੜੇ ਪਹਿਲਾਂ ਲੱਗਦੇ ਸੀ ਅਸੀਂ 2 ਸਾਲਾਂ ਦੇ ਕੰਮ ਤੇ ਅਸੀਂ 2 ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਹੇ ਆ ਦੂਜੇ ਪਾਸੇ ਸ਼ਰਮ ਦੀ ਗੱਲ ਹੈ 10 ਸਾਲ ਪ੍ਰਧਾਨ ਮੰਤਰੀ ਰਹਿ ਕੇ ਮੰਗਲ ਸੂਤਰਾਂ ਤੋਂ ਡਰਾ ਕੇ ਵੋਟਾਂ ਮੰਗ ਰਹੇ ਥੋੜੇ ਮੰਗਲ ਸੂਤਰ ਖੋਹ ਲੈਣਗੇ ਦੱਸ ਦੱਸ ਉਹ ਯਾਰ ਕੋਈ ਸਕੂਲ ਦੀ ਗੱਲ ਕਰ ਲਾ 10 ਸਾਲਾਂ ਚ ਕੋਈ ਨੌਕਰੀ ਦਿੱਤੀ ਹੋਵੇ ਤਾਂ ਦੱਸ ਦੇ 10 ਸਾਲਾਂ ਰ ਕੋਈ ਹਸਤਾਲ ਬਣਾਇਆ ਹੋਵੇ ਤਾਂ ਦੱਸ ਦੇ ਕਦੇ ਸ਼ਮਸ਼ਾਨ ਕਦੇ ਕਬਰਸਤਾਨ ਕਦੇ ਹਿੰਦੂ ਕਦੇ ਮੁਸਲਮਾਨ ਕਦੇ ਪਾਕਿਸਤਾਨ ਕਦੇ ਮੰਗਲ ਸੂਤਰ ਬਸ ਆਹੀ ਚਾਰ ਪੰਜ ਗੱਲਾਂ ਹੋਉਂਦੀਆਂ ਇਹਨੂੰ ਇਹਨਾਂ ਨੂੰ ਵੀਰੋ ਪੰਜਾਬ ਚ ਨਹੀਂ ਆਪਾਂ ਮੜਨ ਦੇਣਾ ਇਹ ਪੰਜਾਬ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ ਆਪਾਂ ਨੂੰ ਆਪਸ ਚ ਪਰ ਆਪਾਂ ਆਪਸ ਚ ਲੜਨਾ ਨਹੀਂ ਕਿਉਂਕਿ ਆਪਣੀਆਂ ਈਦਾਂ ਆਪਣੀਆਂ ਸੰਗਰਾਧਾਂ ਆਪਣੀਆਂ ਆਮ ਨੌਮੀਆਂ ਆਪਣੀਆਂ ਹਨੂਮਾਨ ਜਨਮ ਦਿਤੀਆਂ ਆਪਣੀਆਂ ਕ੍ਰਿਸਮਸ ਤੇ ਆਪਣੇ ਗੁਰਪੁਰਬ ਸਾਂਝੇ ਨੇ ਵੀਰੋ ਆਪਾਂ ਸਾਰੇ ਇਕੱਠੇ ਮਨਾਉਨੇ ਆ ਇਹਦੇ ਵਿੱਚ ਆਪਾਂ ਤੇਰ ਨਹੀਂ ਪੈਣ ਦੇਣੀ ਜੋ ਮਰਜ਼ੀ ਹੋ ਜੇ ਇਹ ਵੋਟਾਂ ਵਾਸਤੇ ਪਾਉਂਦੇ ਆ ਸਾਡਾ 20 ਰੁਪਿਆ ਦਾ ਲੰਗਰ ਗੁਰਨਾਨਕ ਸਾਹਿਬ ਨੇ ਐਫਐਫਡੀ ਕਰਾਈ ਸੀ 20 ਰੁਪਿਆ ਦੀ ਉੱਥੇ ਕੋਈ ਦੇਖਿਆ ਥੋੜੀ ਜਾਂਦਾ ਕੌਣ ਕਿਹੜੇ ਧਰਮ ਦਾ ਹੈ ਬਹਿ ਜਾ ਬਈ ਰੋਟੀ ਵੈਗਰੂ ਦਾਲ ਵੈਗਰੂ ਪਾਣੀ ਵੈਗਰੂ ਜੋ ਮਰਜ਼ੀ ਖਾਓ ਉੱਥੇ ਵੀਰੋ ਉਹ ਵੀਰਪਿਆਂ ਦਾ ਲੰਗਰ ਨਹੀਂ ਮੁਕਣਾ ਦੁਨੀਆ ਪਰਚ ਕੋਈ ਆਫਤ ਆ ਜੇ ਯੂਕਰੇਨ ਦਾ ਜੁੱਧ ਲੱਗ ਗਿਆ ਤੁਰਕੀ ਚ ਆ ਗਿਆ ਭਚਾਲ ਬਾਕੀ ਕੌਮਾਂਤਰੀ ਇੰਟਰਨੈਸ਼ਨਲ ਜਿਹੜੀਆਂ ਸੰਸਥਾਵਾਂ ਨੇ ਉਹ ਪਹੁੰਚਣ ਨਾ ਪਹੁੰਚਣ ਸਾਡਾ ਲੰਗਰ ਪਹਿਲਾਂ ਲੱਗ ਜਾਂਦਾ ਜੀ ਉੱਥੇ ਇਹ ਧਰਤੀ ਇਹ ਧਰਤੀ ਨੰਦਪੁਰ ਸਾਹਿਬ ਦੀ ਧਰਤੀ ਗੁਰੂ ਸਾਹਿਬ ਦੀ ਧਰਤੀ ਹੈ ਇਹ ਚਰਨ ਛੋਪਾ ਬਰਾਬਰ ਧਰਤੀ ਹੈ ਇਹ ਕੁਰਬਾਨੀਆਂ ਵਾਲੀ ਧਰਤੀ ਹੈ ਲਾ ਮਿਸਾਲ ਕੁਰਬਾਨੀਆਂ ਵਾਲੀ ਧਰਤੀ ਹੈ ਔਰ ਇੱਥੇ ਗੁਰੂ ਸਾਹਿਬ ਇੱਥੇ ਹੀ ਲੜਾਈਆਂ ਲੜਦੇ ਰਹੇ ਆ ਜ਼ੁਲਮ ਦੇ ਖਿਲਾਫ ਸੋ ਆਪਾਂ ਨੇ ਉਹਨਾਂ ਦੇ ਪਾਏ ਹੋਏ ਪੂਰਿਆਂ ਤੇ ਥੋੜਾ ਜਿਹਾ ਚੱਲਣਾ ਹੈ ਇਹ ਸ਼ਹੀਦਾਂ ਦੀ ਧਰਤੀ ਹੈ ਇਹ ਪੀਰਾਂ ਫਕੀਰਾਂ ਦੀ ਧਰਤੀ ਹੈ ਆਪਾਂ ਇਸ ਧਰਤੀ ਨੂੰ ਛੱਡ ਕੇ ਭੱਜ ਰਹੇ ਆ ਸਿਸਟਮ ਤੋਂ ਦੁਖੀ ਹੋ ਕੇ ਹੁਣ ਜਾਣਾ ਨਹੀਂ ਹੁਣ ਇੱਥੇ ਹੀ ਰਹਿਣਾ ਇੱਥੇ ਕੰਮਕਾਰ ਕਰੋ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਤੁਸੀਂ ਫੈਕਟਰੀਆਂ ਲਾਓ ਆਪਣੇ ਕੰਮ ਸ਼ੁਰੂ ਕਰੋ ਸਰਕਾਰ ਤੁਹਾਡੀ ਹੈਲਪ ਕਰੂਗੀ ਤੁਹਾਨੂੰ ਬਿਨਾ ਬਿਨਾ ਵਿਆਜ ਤੋਂ ਕਰਜ਼ੇ ਦੇਵਾਂਗੇ ਜਦੋਂ ਕਮਾਉਣ ਲੱਗੇ ਉਦੋਂ ਹੌਲੀ ਹੌਲੀ ਕਰਕੇ ਮੋੜ ਦਿਓ ਕੋਈ ਇਦਾਂ ਦਾ ਫਿਕਰ ਨਹੀਂ ਰੱਖਣਾ ਸੋ ਵੀਰੋ ਚਾਹੇ ਬੇਰਕ ਚਾਹੇ ਮਾਰਕ ਫੱਡਾ ਸਭ ਨੂੰ ਅਸੀਂ ਹੁਣ ਫਾਇਦੇ 'ਚ ਲਿਆਏ ਇਹ ਘਾਟੇ ਵਾਲੇ ਸੌਦੇ ਸੀ ਪਹਿਲਾਂ ਥਰਮਲ ਪਲਾਂਟ ਖਰੀਦੇ ਆਪਾਂ ਸਰਕਾਰਾਂ ਕਦੇ ਖਰੀਦੀਆਂ ਹੁੰਦੀਆਂ ਸਰਕਾਰਾਂ ਤਾਂ ਆਪਦੇ ਯਾਰਾਂ ਦੋਸਤਾਂ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਆਪਾਂ ਬਿਜਲੀ ਖਰੀਦ ਲਈ ਥਰਮਲ ਪਲਾਂਟ ਗੋਇੰਦਵਾਲ ਜੀ ਵੀ ਕੇ ਥਰਮਲ ਪਲਾਂਟ ਦਾ ਨਾਮ ਸੀ ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਸ੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬੀਤੀ ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਉੱਥੇ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਬਣਾਇਆ 540 ਮੀਗਾਵਾਟ ਦਾ ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰੂੰਗਾ ਜਦੋਂ ਇੰਡਸਟਰੀ ਦੀ ਬਿਜਲੀ ਸਸਤੀ ਹੋਗੀ ਨਾ ਸਾਰੇ ਦੇਸ਼ ਤੋਂ ਦੇਖੋ ਵੱਡੇ ਵੱਡੇ ਫੈਕਟਰੀਆਂ ਵਾਲੇ ਕਿਵੇਂ ਇੱਥੇ ਆਉਂਦੇ ਨੇ ਤੇ ਕਿਵੇਂ ਆਪਣੇ ਧੀਆ ਪੁੱਤਾਂ ਨੂੰ ਕੰਮ ਮਿਲਦਾ ਹੈ ਸੋ ਮੇਰਾ ਇਹੀ ਮੇਰਾ ਇਹੀ ਟੀਚਰ ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਤੁਸੀਂ ਇੰਨੀ ਉੱਚੀ ਪਹੁੰਚ ਗਏ ਐਨਾ ਉਚਾਈ ਤੇ ਚਲੇ ਗਏ ਮੈਂ ਕਿਹਾ ਅੱਛਾ ਡਰ ਨਹੀਂ ਲੱਗਦਾ ਮੈਂ ਕਿਸ ਬਾਤ ਦਾ ਕਈ نیچے ਆ ਗਏ ਤਾਂ ਮੈਂ ਕਿਹਾ 40 40 ਫੁੱਟ ਡੂੰਘੇ ਬੋਰ ਦੇ ਟੋਇਆਂ ਚ ਆਏ ਹੋਏ ਆ ਜੀ ਉਦੋਂ ਥੱਲੇ ਤਾਂ ਪਾਣੀ ਹੈ ਹੁਣ ਦੱਸੋ ਕੀ ਕਰੀਏ ਸਾਨੂੰ ਨਾ ਉਚਾਈਆਂ ਤੋਂ ਡਰ ਲੱਗਦਾ ਨਾ ਡੂੰਘਾਈਆਂ ਤੋਂ ਡਰ ਲੱਗਦਾ ਡਰ ਲੱਗਦਾ ਬਸ ਉਹ ਨੀਲੀ ਛਤਰੀ ਵਾਲੇ ਤੋਂ ਲੱਗਦਾ ਉਹ ਕਿਰਪਾ ਕਰੀ ਰੱਖੇ ਉਹ ਸਮੱਤ ਬਖਸ਼ੀ ਰੱਖੇ ਉਹ ਬਲਦੇਵ ਸਤਿਨਾਮ ਵਾਹਿਗੁਰੂ ਜਿੰਦਾਬਾਦ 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 ਵੀਰੋ ਜਿੰਦਾਬਾਦ ਵੀਰੋ ਮੈਨੂੰ ਪੱਤਰਕਾਰ ਨੇ ਪੁੱਛਿਆ ਕਿ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ ਸਬਾ 2 ਸਾਲ ਹੋ ਗਏ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਹਿੰਦਾ ਇੰਨਾ ਕੋ ਫਰਕ ਹੈ ਜਿਹੜੇ ਪਹਿਲਾਂ ਵਾਲੇ ਸੀ ਨਾ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾਂ ਕਿਉਂਕਿ ਮੈਨੂੰ ਤਾਂ 17.5 ਸਾਲ ਦੇ ਨੂੰ ਮਸ਼ਹੂਰ ਕਰਤਾ ਸੀ ਸੋ ਮੈਨੂੰ ਕੋਈ ਚਾ ਨਹੀਂ ਮੇਰੀ ਫੋਟੋ ਅਖਬਾਰ 'ਚ ਛਪੇ ਮੈਨੂੰ ਕੋਈ ਚਾ ਨਹੀਂ ਮੇਰੀ ਫੋਟੋ ਟੀਵੀ ਤੇ ਆਵੇ ਇੱਕੋ ਹੀ ਚਾ ਹੈ ਮੈਂ ਪੰਜਾਬੀਆਂ ਦੇ ਕਿਵੇਂ ਕੰਮ ਆ ਸਕਦਾ ਮੈਂ ਕਿਸੇ ਘਰ ਦਾ ਚੁੱਲ੍ਹਾ ਕਿਵੇਂ ਬਚਾ ਸਕਦਾ ਮੈਂ ਕਿਸੇ ਘਰ ਦੀ ਕਬੀਲਦਾਰੀ ਨੂੰ ਕਿਵੇਂ ਲੀਤੇ ਚੜਾ ਸਕਦਾ ਮੈਂ ਨੌਕਰੀਆਂ ਕਿਵੇਂ ਦੇ ਸਕਦਾ ਮੈਂ ਮੁਫਤ ਬਿਜਲੀ ਮੁਫਤ ਲਾਜ ਕਿਵੇਂ ਦੇ ਸਕਦਾ ਮੈਂ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਕਿਵੇਂ ਲਿਆ ਸਕਦਾ ਆਹੀ ਚਾਅ ਹੈ ਬਸ ਸੋ ਵੀਰੋ ਜਿੰਦਾਬਾਦ ਜਿੰਦਾਬਾਦ ਸੋ ਵੀਰੋ ਆ ਦੂਜੇ ਫਿਰਦੇ ਨੇ ਇੱਕ ਤਾਂ ਆ ਪਿਆਰ ਹੈ ਆ ਗੱਡੀ 'ਚ ਮੈਂ ਲਾਦਾ ਕੋਇੰਟਲ ਫੁੱਲ ਆ ਗਏ ਹੁਣੇ ਇੱਕ ਪੈਟਰੋਲ ਪੰਪ ਤੇ ਦੋ ਤਿੰਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਆ ਬੈਠਣ ਵਾਸਤੇ ਫੁੱਲ ਥੋੜੇ ਜੇ ਕਟਾ ਦਿੰਨੇ ਆ ਵੀਰੋ ਇੱਕ ਪਾਸੇ ਤਾਂ ਪਿਆਰ ਆ ਆ ਪੱਗਾਂ ਪਰੀਆਂ ਪਈਆਂ ਹੈਨਾ ਇੱਕ ਪਾਸੇ ਤਾਂ ਪਿਆਰ ਆ ਦੂਜੇ ਪਾਸੇ ਅਕਾਲੀ ਆ ਕਾਂਗਰਸੀ ਭਾਜਪੀ ਹਣ ਨੇ ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਲੈ ਗਏ ਜਾਂ ਰਹਿ ਗਈਆਂ ਗੱਡੀ ਤੇ ਛੱਤ ਪਾਈ ਹੋਈ ਹੈ ਉਹ ਹਾਂ ਉੱਥੋਂ ਧੁੱਪ ਲੱਗਦੀ ਹੈ ਨਾ ਟੈਂਪਰੇਚਰ ਪੁੱਛ ਕੇ ਜਾਂਦੇ ਨੇ ਸੁਖਵੀਰ ਬਾਦਲ ਹੋਰੀ ਕਿੰਨਾ ਟੈਂਪਰੇਚਰ ਹੈ ਹਾਊ ਮਾਚ ਇਜ਼ ਅ ਟੈਂਪਰੇਚਰ ਉਹ ਕਹਿੰਦੇ 40 ਡਿਗਰੀ ਓਕੇ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਵਾਂਗੇ ਫਿਰ ਇਹ ਪੰਜਾਬ ਬਚਾਉਂਦੇ 30 ਡਿਗਰੀ ਸੈਲਸੀਅਸ ਤੇ ਅਸੀਂ ਨਿਕਲੇ ਹੋਇਆ ਆਂ ਪਾਤੋਂਦਿਆਂ ਤੋਂ ਪਾਂਚੋਂ ਅਸੀਂ ਨਿਕਲੇ ਹੋਇਆ ਪਿੰਡਾਂ ਚੋਂ ਸਾਡੀ ਕੀ ਰਿਸ ਕਰ ਲੈਣਗੇ ਇਹ ਸੋ ਵੀਰੋ ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ ਆਪਣੀ ਮੈਨੂੰ 90% ਯੂਥ ਮੈਨੂੰ ਬਾਈ ਜੀ ਕਹਿੰਦਾ ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਣੇ ਆ ਨਹੀਂ ਤਾਂ ਕਾਕਾ ਜੀ ਰਜਵਾੜਾ ਜੀ ਰਾਜਾ ਸਾਹਿਬ ਵੱਡੇ ਸਾਹਿਬ ਛੋਟੇ ਸਾਹਿਬ ਇਹੀ ਨਹੀਂ ਮੁੱਕਦੇ ਸੀ ਸੋ ਹੁਣ ਤੁਹਾਨੂੰ ਆਪਣਾ ਪਣ ਲੱਗਦਾ ਨਾ ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ ਨੇੜੇ ਚਿੜੀ ਨਹੀਂ ਫੜਕਣ ਦਿੰਦੇ ਸੀ ਉਹ ਨਾ ਜੀ ਨਾ ਇੱਥੇ ਨੇੜੇ ਆਉਣ ਹੀ ਨਹੀਂ ਦਿੰਦੇ ਸੀ ਤੁਹਾਡੀਆਂ ਵੋਟਾਂ ਲੈਣੀਆਂ ਬਾਹਰੋਂ ਦੂਰ ਕੇ ਮਹਿਲਾਂ ਦੇ ਕਰਲੇ ਦਰਵਾਜ਼ੇ ਬੰਦ ਅੰਦਰੋਂ ਜਿੱਤਣ ਤੋਂ ਬਾਅਦ ਕੀ ਕਰਦੇ ਸੀ ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲੈਂਦੇ ਸੀ ਐਤ ਕੀ ਫਿਰ ਲੋਕਾਂ ਨੇ ਕੀ ਕੀਤਾ ਲੋਕਾਂ ਨੇ ਬਾਹਰੋਂ ਬੰਦ ਕਰਤੇ ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ ਉਹ ਕਹਿੰਦੇ ਨਹੀਂ ਜੀ ਤਾਂ ਬਾਹਰੋਂ ਲਾ ਕੇ ਲੋਕ ਹੁਣ ਰਹੋ ਉੱਥੇ ਹਰੂਸਾ ਨੂੰ ਸੀਤਾ ਫਲ ਖਲਾਂਦਾ ਫਿਰ ਹੀ ਗਿਆ ਜੀ ਇੱਥੇ ਚੀਕੂ ਸੀਤਾ ਫਲ ਬੜੇ ਇੱਥੇ ਦੇਖੇ ਨੇ ਮੈਂ ਤਾਂ ਬਾਈ ਗॉड ਜਿਹੜੇ ਘਰ ਚ ਉੱਥੇ ਰਹਿੰਦੀ ਸੀ ਅਰੂਸਾ ਰਹਿੰਦੀ ਸੀ ਉੱਥੇ ਮੈਂ ਤਾਂ ਸੁਖਬੀਨ ਸਿੰਘ ਦਾ ਪਾਠ ਕਰਾਇਆ ਪਹਿਲਾਂ ਮੈਂ ਕਿਹਾ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਪੜਾ ਹੀ ਮਾਰਾ ਮੈਂ ਕਿਹਾ ਉਹ ਰ ਨੈਗਟਿਵਿਟੀ ਭਰੀ ਪਈ ਐ ਨੈਗਟਿਵਿਟੀ ਸੋਫੇ ਬਦਲਾਏ ਮੈਂ ਤਾਂ ਮੈਂ ਕਿਹਾ ਇਹਨਾਂ ਸੋਫੇ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ ਸਹੀ ਕਰਾਂਗੇ ਸਹੀ ਕਰਾਂਗੇ ਸੋ ਵੀਰੋ ਹਾਜੀ 2:00 ਵਜੇ ਦੇ ਨੂੰ 4 ਤਰੀਕ ਨੂੰ 2:00 ਵਜੇ ਦੇ ਨੂੰ ਨਹੀਂ ਨਹੀਂ 2 ਤਾਂ ਜ਼ਿਆਦਾ ਨੇ ਦੇਖੋ ਡੂੜ ਤੇ ਡੂੜ ਤੇ ਸੌਦਾ ਮੁਕ ਕਰਦੇ ਆਂ 1:35 ਤੇ ਚਲੋ ਨਾ ਤੇਰੇ ਨਾ ਮੇਰੇ 1:35 ਮਿੰਟ ਤੇ ਅਨੰਦਪੁਰ ਸਾਹਿਬ ਦਾ ਰਿਜ਼ਲਟ ਆ ਜੂਗਾ ਜੀ ਲੋ ਕਹਿਤਾ ਜੀ ਦੋਨੋਂ ਦੋਨੋਂ ਉੱਪਰ ਕਰਕੇ ਇਨਕਲਾਬ ਇਨਕਲਾਬ ਬੋਲੇ ਸੋਨਿਆ ਕੰਗ ਸਾਹਿਬ ਤੁਹਾਡਾ ਸਵਾਗਤ ਵੀ ਕਰਨਗੇ ਧੰਨਵਾਦ ਵੀ ਕਰਨਗੇ ਬਹੁਤ-ਬਹੁਤ ਧੰਨਵਾਦ ਪੰਜਾਬੀਓ ਅੱਜ ਤੁਸੀਂ ਆਪਣੇ ਹਰਮਨ ਪਿਆਰੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੂੰ आशीर्वाद और सुन आए हो जिद्दी वड्डी तदाच ਤੁਸੀਂ ਆਇਓ ਜਿਹੜੇ ਤੁਸੀਂ ਇੱਕ ਇੱਕ ਕਦਮ ਚੱਲ ਕੇ ਆਇਓ ਸਾਡੇ ਤੁਹਾਡੇ ਹਰੇਕ ਚੱਲਿਆ ਕਦਮ ਸਾਡੇ ਸਿਰ ਮੱਤੇ ਔਰ ਉਮੀਦ ਕਰਦੇ ਆ ਇਸੇ ਤਰੀਕੇ ਨਾਲ ਤੁਹਾਡਾ ਸਾਨੂੰ ਆਸ਼ੀਰਵਾਦ ਤੁਹਾਡਾ ਪਿਆਰ ਹਮੇਸ਼ਾ ਮਿਲਦਾ ਰਹੂਗਾ ਔਰ ਮਾਨ ਸਾਹਿਬ ਦੀ ਅਗਵਾਈ ਚ ਮਾਨ ਸਾਹਿਬ ਦੀ ਅਗਵਾਈ ਚੱਪਾ ਇਸੇ ਤਰੀਕੇ ਨਾਲ ਪੰਜਾਬ ਨੂੰ ਅੱਗੇ ਵਧਉਂਦੇ ਰਾਵਾਂਗੇ ਆਪਣਾ ਹਿੱਸਾ ਪਾਉਂਦੇ ਰਾਵਾਂਗੇ ਸਾਰੇ ਹੀ ਸਤਿਕਾਰਯੋਗ ਪਤਵੰਤਿਆਂ ਦਾ ਮੇਰੀਆਂ ਮਾਵਾ ਪੈਣਾ ਨੌਜਵਾਨ ਸਾਥੀ ਬਜ਼ੁਰਗੋ ਵੱਡੇ ਭਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਖਰਵਾਲੇ ਸਾਰੇ ਬਾਜ਼ਾਰ ਦੇ ਸਾਰੇ ਸਤਿਕਾਰਯੋਗ ਪਤਵੰਤਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ